ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਪਹੁੰਚੇ ਸੀਗੇ ਬਾਈ ਆਪਾਂ ਮੁੱਲਾਂਪੁਰ, ਜਿਹੜੀ ਬੱਕਰੀਆਂ ਦੀ ਚਵਾਈ ਸੀਗੀ ਬੀਟਲ ਬੱਕਰੀਆਂ ਦੀ, ਤੇ ਵੀਰ ਹੋਣੀ ਪਹੁੰਚੇ ਆ ਤੇ ਆਪਣਾ ਨਗ ਲੈ ਕੇ ਪੁੱਛਦੇ ਆ ਬਾਈ ਉਹਨਾਂ ਤੋਂ, ਗੱਲਬਾਤ ਕਰਦੇ ਆ। ਦੇਸੀ ਬੱਕਰੀ ਆ ਤੇ ਬਾਈ ਉਹਨਾਂ ਨੇ ਕਿਸ ਤਰ੍ਹਾਂ ਮਤਲਬ ਸੋਚਿਆ ਦੁੱਧ ਚਵਾਈ ਦੇ ਵਿੱਚ ਪਾਉਣ ਦੀ, ਉਹ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ ਜੀ? ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਕਿਹੜਾ ਪਿੰਡ ਆ ਵੀਰੇ?
ਪਿੰਡ ਕਲਸੀਆਂ ਵੀਰੇ।
ਕਲਸੀਆਂ, ਰਾਏਕੋਟ ਕੋਲੇ ਹੈ ਨਾ?
ਹਾਂਜੀ।
ਤੇ ਦੁੱਧ ਚਵਾਈ ਮੁਕਾਬਲਾ ਸੀਗਾ ਵੀ ਕੱਲ ਖਾਲੀ ਹੋਈ, ਅੱਜ ਸਵੇਰੇ ਹਨਾ ਫਸਟ ਚਵਾਈ ਹੋਈ ਸੀਗੀ। ਤੇ ਪਹਿਲਾਂ ਤਾਂ ਇਹ ਦੱਸੋ ਵੀ ਆਪਾਂ ਦੇਸੀ ਬੱਕਰੀ ਸੀ ਉਰੇ ਬੀਟਲਾਂ ਦਾ ਜਿਹੜਾ ਮੁਕਾਬਲਾ ਸੀਗਾ, ਆਪਾਂ ਕਿਵੇਂ ਸੋਚਿਆ ਬਾਈ ਇਹ ਬੱਕਰੀ ਨੂੰ ਬੀਟਲ ਦੇ ਬਰਾਬਰ ਖੜਾਉਣ ਦਾ?
ਹਾਂਜੀ। ਇਹ ਬੱਚੇ ਦਿੰਦੀ ਆ ਤਿੰਨ ਹਰ ਵਾਰ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਸੋਚਿਆ ਵੀ ਇਹ ਬੱਚਿਆਂ ਨੂੰ ਕਿਵੇਂ ਵੀ ਰਜਾ ਦਿੰਦੀ ਆ ਇਹਨਾਂ ਨੂੰ।
ਰਜਾ ਦਿੰਦੀ ਆ।
ਇੱਕ ਦਿਨ ਅਸੀਂ ਫਿਰ ਬੱਚੇ ਅੱਡ ਕਰਕੇ ਇਹਨੂੰ ਚੋ ਕੇ ਦੇਖਿਆ, ਘਰ ਵਿੱਚ ਇਹਨੇ ਦੁੱਧ ਵਧੀਆ ਦਿੱਤਾ।
ਠੀਕ ਹੈ ਜੀ। ਹਾਂਜੀ,
ਦੁੱਧ ਯਾਨੀ ਕਿ ਅਸੀਂ ਚਵਾਈ ਕੀਤੀ, ਇਹਨੇ 3.75 ਲੀਟਰ ਦੇ ਕਰੀਬ ਦੁੱਧ ਦਿੱਤਾ ਇਸ ਬੱਕਰੀ ਨੇ।
ਠੀਕ ਹੈ ਜੀ। ਆਹ ਬੱਕਰੀ ਨੇ। ਠੀਕ ਹੈ।
ਫਿਰ ਅਸੀਂ ਬੁਰਜ ਹਰੀ ਸਿੰਘ ਮਾਨਸਾ ਕੋਲ ਮੇਲਾ ਹੋਇਆ ਸੀਗਾ, ਉੱਥੇ ਪਾਉਣਾ ਚਾਹਿਆ ਸੀਗਾ।
ਮੇਲਾ ਹੋਇਆ ਸੀ ਹੁਣ। ਠੀਕ ਹੈ ਜੀ।
ਉਹ ਬਾਈ ਨੂੰ ਕਾਲ ਵੀ ਕੀਤੀ, ਉਹਨਾਂ ਨੇ ਪਹਿਲਾਂ ਤਾਂ ਕਹਿੰਦੇ ਵੀ ਦੇਸੀ ਆ, ਵੀ ਬੀਟਲ ਮੁਕਾਬਲੇ ਆ, ਵੀ ਪੈਣਾ ਨਹੀਂ ਹੈਗਾ।
ਵੀ ਪੈਣਾ ਨਹੀਂ ਹੈਗਾ। ਠੀਕ ਹੈ ਜੀ।
ਫਿਰ ਅਸੀਂ ਚਲੋ ਮੈਸ ਹੋ ਗਿਆ ਕੰਮ।
ਠੀਕ ਹੈ ਜੀ।
ਫਿਰ ਸਾਨੂੰ ਆਏ ਸੀ ਵੀ ਇੱਕ ਫੁਰਨ ਆਇਆ ਬਣ ਗਿਆ ਵੀ ਇੱਕ ਵਾਰੀ ਮੇਲਾ ਦੇਖਣਾ ਵਾ।
ਹਾਂਜੀ ਹਾਂਜੀ। ਵੀ ਦੇਖਣਾ ਮੇਲਾ।
ਹਾਂ, ਮੇਲਾ ਦੇਖਣਾ ਕਰਕੇ ਬਸ ਫਿਰ ਮੁੱਲਾਂਪੁਰ ਦਾ ਵੀਰ ਸਤਪਾਲ ਨੇ ਗਰੁੱਪ ਬਣਿਆ ਬੱਕਰੀ ਫਾਰਮ ਦਾ, ਉਹਨਾਂ ਨੇ ਪਾਤਾ, ਉਹਨਾਂ ਨੇ ਪੇਜ ਤੇ ਪਾਤਾ ਬਈ ਆਪਣੇ ਮੁੱਲਾਂਪੁਰ ਬਾਬਾ ਜੀ ਨੇ ਮੇਲਾ ਚਵਾਈ ਕਰਾਉਣਾ ਵਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਵਾਈ ਰੱਖੀ ਹੈ। ਠੀਕ ਹੈ ਜੀ।
ਉਦੋਂ ਬਾਅਦ 'ਚ ਸਾਡੇ ਫਿਰ ਫੋਰਨ ਆਇਆ ਵੀ ਅਸੀਂ ਬੱਕਰੀ ਲੈ ਕੇ ਚੱਲੀਏ, ਚਾਹੇ ਜਿੰਨਾ ਮਰਜ਼ੀ ਦੁੱਧ ਦੇਵੇ।
ਠੀਕ ਹੈ ਜੀ। ਕੱਢੇ, ਸਹੀ ਗੱਲ ਹੈ ਜੀ।
ਪਰ ਅਸੀਂ ਬੱਕਰੀ ਲੈ ਤਾਂ ਆਏ, ਬੱਚੇ ਘਰੇ ਛੱਡ ਆਏ ਵੀ ਤੰਗ ਕਰਨਗੇ।
ਬੱਕਰੀ ਹੈ। ਠੀਕ ਹੈ ਜੀ।
ਇਹਨੇ ਦੁੱਧ ਘੱਟ ਦਿੱਤਾ।
ਬੱਚਿਆਂ ਕਰਕੇ ਹੋ ਗਿਆ ਜੀ।
ਹਾਂਜੀ
ਹਾਂਜੀ, ਤੇ ਇਹ ਬਹੁਤ ਵੱਡੀ ਗੱਲ ਆ ਬਾਈ, ਮਤਲਬ ਬੀਟਲ ਬੱਕਰੀਆਂ ਦੇ ਐਡੀਆਂ ਵੱਡੀਆਂ ਬੱਕਰੀਆਂ ਦੇ ਬਰਾਬਰ ਬੱਕਰੀ ਖੜਾਈ ਆ। ਤੇ ਇੱਕ ਹੋਰ ਵੀ ਚੀਜ਼ ਦੇਖੀ ਆ ਮੈਂ, ਤੁਹਾਡਾ ਬੱਕਰੀ ਨਾਲ ਪਿਆਰ ਬਹੁਤ ਆ ਹਨਾ, ਜਿੱਧਰ ਨੂੰ ਮੰਨ ਲਾ ਤੁਸੀਂ ਤੁਰਦੇ ਹੋ ਉਧਰ ਨੂੰ ਇਹ ਤੁਰ ਪੈਂਦੀ ਆ।
ਹਾਂਜੀ ਹਾਂਜੀ।